ਸਰਦਾਰ ਬਹਾਦਰ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੈਂ ਇੱਕ ਅਧਿਆਪਕ ਦਾ ਬੇਟਾ ਔਰ ਇੱਕ ਪਿੰਡ 'ਚ ਪੜ੍ਹਿਆ। ਮੈਨੂੰ ਲੋਕਾਂ ਦਾ ਦਰਦ ਸੀ। ਮੈਨੂੰ ਇਹ ਸੀਗਾ ਵੀ ਇਸ ਕਿਤਾਬ ਦੇ ਵਿੱਚ ਵੀ ਮੈਂ ਇੱਕ ਗੁਲਦਸਤਾ ਜਿਹਾ ਬਣਾਤਾ, ਜਿਹਦੇ ਵਿੱਚ ਮੈਂ ਵੱਖ-ਵੱਖ ਪਹਿਲੂਆਂ ਦੇ ਉੱਤੇ ਗੱਲ ਕੀਤੀ ਹੈ। ਨਸ਼ਿਆਂ ਦੇ ਖਿਲਾਫ ਵੀ ਗੱਲ ਕੀਤੀ ਹੈ, ਸਕਾਰਾਤਮਕ ਸੋਚ ਕਿਵੇਂ ਬਣੇ ਉਹ ਵੀ ਗੱਲ ਕੀਤੀ ਹੈ, ਬੋਲਣ ਦੀ ਕਲਾ ਬਾਰੇ, ਅਧਿਆਪਕ ਬਾਰੇ।
ਕਿਆ ਬਾਤ ਹੈ।
ਜਿਵੇਂ ਮੈਂ ਇਹਦੇ ਵਿੱਚ ਅਧਿਆਪਕ ਬਾਰੇ ਲਿਖਿਆ ਵੀ ਮਾਸਟਰ ਕੌਣ ਹੁੰਦਾ ਹੈ? ਜੋ ਮਾਂ ਦੀ ਸਤਰ ਤੇ ਚਲਾ ਜਾਵੇ।
ਓਏ ਹੋਏ।
ਗੁਰੂ ਆਪਣੇ ਗੁਰਬਾਣੀ 'ਚ ਵੀ ਆਇਆ ਵੀ ਜਦੋਂ ਤੁਸੀਂ ਹਨੇਰੇ ਤੋਂ ਚਾਨਣ ਵੱਲ ਲਿਜਾਣ ਵਾਲਾ ਗੁਰੂ ਹੁੰਦਾ ਹੈ। ਇੱਕ ਵਿਦਿਆਰਥੀ ਕਿਹੋ ਜਿਹਾ ਹੋਣਾ ਚਾਹੀਦਾ? ਇਹਦੇ ਵਿੱਚ ਮੈਂ ਇੱਕ ਸੰਸਕ੍ਰਿਤ ਦੀ ਕੋਟੇਸ਼ਨ ਵੀ ਦਿੱਤੀ ਹੈ ਕਿ ਇੱਕ ਵਿਦਿਆਰਥੀ ਕਿਹੋ ਜਿਹਾ ਹੋਣਾ ਚਾਹੀਦਾ ਹੈ। ਕਾਕ ਚੇਸ਼ਟਾ ਵਕਲ ਧਿਆਨਮ ਸਵਾਨ ਨਿੰਦਰਾ ਤਥੈਵ ਚ ਅਲਪਹਾਰੀ ਤਜੈ ਨਾਰੀ ਵਿਦਿਆਰਥੀ ਪੰਚ ਲਕਸ਼ਣਮ। ਇਹ ਸਭ ਤੋਂ ਵੱਡੀ ਡੈਫੀਨੇਸ਼ਨ ਹੈ ਜਿਹੜੀ ਕਿ ਵਰਲਡ ਦੇ ਵਿੱਚ ਕੋਈ ਨਹੀਂ ਦੇ ਸਕਿਆ ਕਿ ਵਿਦਿਆਰਥੀ 'ਚ ਪੰਜ ਗੁਣ ਹੋਣੇ ਚਾਹੀਦੇ ਨੇ। ਕੌਂ ਵਰਗੀ ਉਹਦੀ ਚੇਸ਼ਟਾ ਹੋਣੀ ਚਾਹੀਦੀ ਹੈ ਸਿੱਖਣ ਦੀ, ਬਗਲੇ ਵਰਗਾ ਧਿਆਨ ਹੋਣਾ ਚਾਹੀਦਾ, ਉਹ ਮਛਲੀ ਤੋਂ ਉਦੋਂ ਝਪੁੱਟ ਮਾਰਦਾ ਜਦੋਂ ਹੁੰਦੀ ਨਹੀਂ, ਬਗਲਾ ਬਣਿਆ ਹੁੰਦਾ ਹੈ।
ਸਿੱਖਣ ਦੀ। ਜਦੋਂ ਧਿਆਨ ਹੁੰਦਾ, ਫੋਕਸ।
ਸਵਾਨ ਨਿੰਦਰਾ, ਕੁੱਤੇ ਵਰਗੀ ਨੀਂਦ, ਪੱਤੇ ਦੀ ਆਹਟ ਤੋਂ ਕੁੱਤਾ ਉੱਠਦਾ ਹੈ। ਅਲਪਹਾਰੀ, ਘੱਟ ਖਾਵੇ, ਜ਼ਿਆਦਾ ਖਾਣਾ ਨਹੀਂ ਚਾਹੀਦਾ ਵਿਦਿਆਰਥੀ ਨੂੰ ਕਿ ਤੁਸੀਂ ਐਵੇਂ ਖਾ ਕੇ ਪੰਜ ਰੋਟੀਆਂ ਤੇ ਕਿਲੋ।
ਪਏ ਰਹੋ।
ਹਾਂ, ਤਜੈ ਨਾਰੀ, ਬ੍ਰਹਮਚਾਰਯ ਦਾ ਪਾਲਣ। ਅਗਰ ਪੰਜ ਗੁਣ ਵਿਦਿਆਰਥੀ ਚ ਹੋਣ ਤਾਂ ਉਹ ਵਿਦਿਆਰਥੀ ਸਹੀ ਵਿਦਿਆਰਥੀ ਹੈ।